ਜੋ ਕੇ ਸਮੇਂ ਦੀ ਗੱਲ ਕਰੀਏ ਤਾਂ ਨੌਜਵਾਨ ਲੜਕੇ ਲੜਕੀਆਂ ਚ ਲਵ ਮੈਰिज ਦੀ ਬਹੁਤ ਔੜ ਲੱਗੀ ਹੋਈ ਹੈ ਆਪਣੇ ਜੀਵਨ ਸਾਥੀ ਦੀ ਆਪ ਪਾਲ ਕਰ ਲੈਂਦੇ ਹਨ ਥੋੜਾ ਜਿਹਾ ਵੀ ਨਹੀਂ ਆਪਣੇ ਮਾਪਿਆਂ ਬਾਰੇ ਸੋਚਦੇ ਕਿ ਉਹਨਾਂ ਦੇ ਇਸ ਹੱਕ ਨੂੰ ਉਹਨਾਂ ਕੋਲੋਂ ਖੋਣ ਲਈ ਅਤੇ ਫਿਰ ਲਵ ਮੈਰिज ਤੋਂ ਕੁਝ ਸਮੇਂ ਬਾਅਦ ਜਦ ਉਹਨਾਂ ਦੀ ਨਹੀਂ ਨਿਪਟਦੀ ਤੇ ਮਾਪਿਆਂ ਨੂੰ ਵੀ ਨਾਲ ਪਰੇਸ਼ਾਨੀਆਂ ਵਿੱਚ ਪਾ ਦਿੰਦੇ ਹਨ ਜ਼ਰੂਰਤ ਹੈ ਇਸ ਅਪਾਹਜ ਜੋੜੇ ਰਾਜੂ ਅਤੇ ਭੋਲੀ ਕੋਲੋਂ ਸੇਦ ਲੈਣ ਦੀ ਜਿਨ੍ਹਾਂ ਨੇ ਲਵ ਮੈਰੀਜ ਦਾ ਜ਼ਰੂਰ ਕਰਵਾਈ ਹੈ ਪਰ ਇੱਕ ਦੂਜੇ ਦਾ ਸਹਾਰਾ ਬਣਨ ਲਈ 80% ਤੋਂ ਵੱਧ ਅਪਾਹਜ ਰਾਜੂ ਅਤੇ ਭੋਲੀ ਨੇ ਦੱਸਿਆ ਕਿ ਉਹ ਜਿਸ ਸਮਾਜ ਸੇਵੀ ਸੰਸਥਾ ਕੋਲ ਪੈਨਸ਼ਨ ਲੈਣ ਜਾਂਦੇ ਸੀ ਉੱਥੇ ਹੀ ਇੱਕ ਦੂਜੇ ਨਾਲ ਪਿਆਰ ਹੋਇਆ ਤੇ ਜੀਵਨ ਸਾਥੀ ਬਣਨ ਦਾ ਫੈਸਲਾ ਕੀਤਾ 1.5 ਸਾਲ ਤੱਕ ਇੱਕ ਦੂਜੇ ਨਾਲ ਦਿਨ ਰਾਤ ਫੋਨ 'ਤੇ ਗੱਲਬਾਤ ਕਰਦੇ ਰਹੇ ਅਤੇ ਡਰ ਦੇ ਡਰ ਦੇ ਜਦ ਘਰ ਦੱਸਿਆ ਤਾਂ ਘਰਦਿਆਂ ਨੂੰ ਉਹਨਾਂ ਦਾ ਇਹ ਲਵ ਮਨਜ਼ੂਰ ਹੋਇਆ ਜਿਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਜੇਕਰ ਸਾਡਾ ਵਿਆਹ ਨਹੀਂ ਉਹਦਾ ਤਾਂ ਉਹ ਮੌਤ ਨੂੰ ਕਲੇ ਲਾ ਲਵਾਂਗੇ ਪਰ ਪ੍ਰਮਾਤਮਾ ਨੇ ਸਾ ਦਿੱਤਾ ਕਿਉਂਕਿ ਪਿਆਰ ਸੱਚਾ ਸੀ ਦੋਵਾਂ ਦਾ ਵਿਆਹ ਹੋ ਗਿਆ ਮੇਰੀ ਮੁਲਾਕਾਤ ਫਸਟ ਪਹਿਲਾ ਮੁਲਾਕਾਤ ਹੋਈ ਉਥੇ ਕੋਈ ਬੰਦਾ ਜੀ ਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉਥੇ ਜਦੋਂ ਮੈਂ ਨੂੰ ਵੇਖਿਆ ਫਿਰ ਮੈਂ ਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪ੍ਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਠੱਠੀ ਦੀ ਸੀ ਤੇ ਉਥੇ ਮੈਂ ਬਹਿਣਾ ਸੀ ਕਿ ਜਦੋਂ ਮੈਂ ਬਹਿਣਾ ਹੀ ਤੇ ਇਹਨਾਂ ਮੁਲਾਕਾਤ ਹੋਣੀ ਹੀ ਤੇ ਐਦਾ ਹੀ ਮੇਰਾ ਪਹਿਲਾ ਮੈਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਨਾ ਪਿਹਰੇਵਾਲ ਪਿੰਡ ਪਿਹਰੇਵਾਲ ਪਿੰਡੋਂ ਆਈ ਆ ਤੇ ਮੈਂ ਕਿਹਾ ਪਿਹਰੇਵਾਲ ਪਿੰਡ ਕਿੱਥੇ ਹੈਗਾ ਕਹਿੰਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਰਈ ਤੇ ਫੇਰ ਐਦਾ ਹੀ ਕਿਹਾ ਕਿ ਮੈਂ ਖਾ ਫਿਰ ਕਿਹਦੇ ਨਾਲ ਆਏ ਹੋ ਤੇ ਕਹਿੰਦੀ ਮੈਂ ਨਾ ਆਪਣੀ ਥੇਲੀਆਂ ਨਾਲ ਆਏ ਹੋ ਮੈਂ ਕਿਹਾ ਅੱਛਾ ਅੱਛਾ ਠੀਕ ਹੈ ਤੇ ਮੈਂ ਕਿਹਾ ਫੇਰ ਤੁਸੀਂ ਯਾਦ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਿਹਾ ਫੇਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜੇ ਕੋਈ ਤਰੀਕ ਹੋਏ ਤੇ ਤੁਸੀਂ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫੇਰ ਮੈਂ ਨੰਬਰ ਲਲਿਆ ਫੇਰ ਮੈਨੂੰ ਕਰਦਾ ਰਿਹਾ ਇਦਾ ਹੀ ਹੌਲੀ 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 ਕਰਕੇ ਹੌਲੀ ਹੌਲੀ ਕਰਕੇ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਸੋਣ ਮੈਂ ਨਾ ਤੇਨ ਨਾਲ ਕੋਈ ਗੱਲ ਕਰਨੀ ਆ ਕਹਿੰਦੀ ਕਹੋ ਮੈਂ ਮੈਂ ਵਿਆਹ ਵੀ ਤੇਨ ਨਾਲ ਹੀ ਕਰਾਨਾ ਹਾਂ ਹਾਂਜੀ ਕਿੰਨਾ ਦੇ ਫਿਰ ਆਪਕੇ 1.5 ਸਾਲ ਦਾ ਸਫਰ ਹੈ ਜਿਹੜਾ ਘਰ ਦੇ ਬਣ ਗਿਆ ਪਿਆਰ ਪਹਿਲਾਂ ਤੇ ਇਦਾ ਹੀ ਪਹਿਲਾਂ ਇਹ ਆਪਣੇ ਮਾਪਿਆਂ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਇਹਦਾ ਨਹੀਂ ਹੋਣਾ ਨਹੀਂ ਨਹੀਂ ਕਿ ਬੜਾ ਕੁੜੀ ਕੀ ਕਿੱਦਾਂ ਜੀ ਹੈ ਕਿਦਾਰੀ ਨਹੀਂ ਐਵੇਂ ਕਿ ਆ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿਦਾਰੀ ਕਿਉਂਕਿ ਮਾਪਿਆਂ ਨੂੰ ਕਿਉਂਕਿ ਕੋਈ ਮਾਪਿਆਂ ਨੂੰ ਦੇਖ ਕੇ ਜਿਹੜੀ ਕੋਈ ਫੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਦੇ ਤੇ ਹੁਣ ਕੀ ਕਰੀ ਆ ਮੈਂ ਕਿਹਾ ਚੱਲ ਕੋਈਗਾ ਨਹੀਂ ਨਹੀਂ ਨਾ ਮੰਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਫੇਰ ਇਹ ਮੋਤ ਨਾਲ ਗਿਆ ਕਰਾਂਗਾ ਆਖਿਰ ਨੂੰ ਉਹਦਾ ਹਾਂਜੀ ਹਾਂਜੀ ਅਸਾਭ ਗੁਜ਼ਾਰਾ ਚੰਗਾ ਕਰ ਲੈਣਾ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆਨਾ ਚਾਹੀਦਾ ਕੁਛ ਮੈਂ ਮੇਰੀ 1500 ਰੁਪਿਆ ਪੈਸੇ ਲੱਗੇ ਜੇ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਇਹ ਨਹੀਂ ਲੱਗੀ ਜੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਵਾ ਕਰਦਾ ਮਾ ਉਥੋਂ ਵੀ ਕੋਈ ਦਾਨ ਪੁੰਨ ਕੋਈ ਦਾਨ ਪੁੰਨ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਕਿ ਜਿਹੜੇ ਵਿੱਚੋਂ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਪੈ ਜਾਂਦੀ ਤੇ 700 ਰੁਪਿਆ ਕਉ ਜੋ ਫੋਸਤੇ ਨਹੀਂ ਕਿ ਅਜੇ ਘਾੜੀ ਕਾ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਰਾ ਮੇਰਾ ਇੱਕ ਬੇਟਾ ਸਾਡ ਦਾ ਦਿੱਤਾ ਤੇ ਮੈਨੂੰ ਆ ਆਪਣੇ ਆਪ ਨੂੰ ਐਦਾ ਲੱਗ ਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਟਾ ਲਾਤੀਆਂ ਮੇਰੀ ਲਟਾ ਲੱਗ ਗਈਆਂ ਕਿੰਨਿਆਂ ਕਨੇ ਫਿਰ ਸਾਡ ਦਿੱਤਾ ਜਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਨੇ ਸਾਡ ਦਿੱਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਮੇਰੇ ਲਾਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲਾਗੇ ਬੈਠੇ ਹੀ ਤੇ ਇੱਕ ਕੁਰਸੀ ਖਾਲੀ ਪਈ ਹੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਦਾ ਆਪੇ ਗੱਲਬਾਤ ਵੀ ਕਿਥੋਂ ਤੁਸੀਂ ਕਿਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇਧਰ ਰਮਦਾਸ ਵਾਲ ਪੈੜੇ ਵਾਲ ਮੈਂ ਉਥੋਂ ਹੁੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਐ ਫਲਸਣ ਤੁਸੀਂ ਆ ਜਿਆ ਕਰੋ ਸਾਢੇ 4 4 ਮਿਲਦਾ 2 2 ਸੋ ਫਿਰ ਵਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਤਰਾ ਹੀ ਕਹਿੰਦੇ ਵੀ ਮੈਂ ਤੈਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਤੇ ਮੈਂ ਕਿਹਾ ਚਲੋ ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਆਪਣਾ ਸ਼ੁਰੂ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਫਿਰ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਤਣਾਸ਼ਨਾ 'ਚ ਵੀ ਰਹਿੰਦੇ ਰਹੇ ਆ ਹਾਂਜੀ ਹੂੰ ਖੁਸ਼ ਹੋ ਗਿਆ ਹਾਂ ਹਾਂਜੀ ਕਿੰਨਾ ਵੀ ਸਾਥ ਦਿੰਦਾ ਉਹਦਾ ਜੁੱਦੇ ਨਾਲ ਬਹੁਤ ਸਾਥ ਦਿੰਦੇ ਕਿੱਦਾਂ ਦਾ ਸਾਥ ਦਿੰਦੇ ਸਾਥ ਇਦਾਂ ਦਿੰਦੇ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਹਾਂਜੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز